ਅਸਲਾਮੁਅਲੈਕਮ ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋ ਸੀਐਮ ਭਗਵੰਤ ਮਾਨ ਨੇ ਵਿਕਰਮ ਸਿੰਘ ਜੀਠੀਆਂ ਨੂੰ ਲੈ ਕੇ ਦਿੱਤਾ ਵੱਡਾ ਬਿਆਨ ਕੀ ਬਿਆਨ ਦਿੱਤਾ ਇਸ ਦੇ ਬਾਰੇ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ ਚਲ ਕੇ ਵੀਡੀਓ ਵੇਖਨੇ ਫਿਰ ਕਰਨੇ ਆ ਉਸ ਤੇ ਵਿਚਾਰ ਬਹੁਤ ਵੱਡੀ ਖਬਰ ਆ ਜਿਲ੍ਹੇ ਕੇ ਹੁਣ ਸੁਖੇ ਅਮਲੀ ਨੂੰ ਚੱਕਣ ਦੀ ਵਾਰੀ ਪੰਜਾਬ ਦੇ ਮੁੱਖ ਮੰਤਰੀ ਦਾ ਇੱਕ ਐਸਾ ਬਿਆਨ ਪੰਜਾਬ ਦੇ ਅੰਦਰ ਫੇਰ ਤੋਂ ਤਰਥੱਲੀ ਮਚ ਜਾਣੀ ਹੈ ਕਿਉਂਕਿ ਪਹਿਲਾਂ ਬਿਕਰਮ ਸਿੰਘ ਮਜੀਠੀਆ ਵੈਲੀ ਨੂੰ ਕਿਵੇਂ ਠੋਕਿਆ ਔਰ ਦੂਜੇ ਪਾਸੇ ਮੁੱਖ ਮੰਤਰੀ ਨੇ ਕੀ ਕਿਹਾ ਕਿ ਜਿਗਰਾ ਚਾਹੀਦਾ ਇਹਨਾਂ ਨੂੰ ਚੱਕਣ ਦੇ ਲਈ ਕਦੇ ਪੰਜਾਬ ਦੇ ਅੰਦਰ ਬਹੁਤ ਸਾਰੇ ਤਸਕਰ ਇਹਨਾਂ ਦਾ ਸਾਥ ਵੀ ਦੇ ਰਹੇ ਨੇ ਵੱਡੇ ਰੂਪ ਦੇ ਵਿੱਚ ਯਾਨੀ ਕਹਿ ਸਕਦੇ ਜਿਵੇਂ ਕਿ ਬਾਬਿਆਂ ਦੇ ਰੂਪ ਦੇ ਵਿੱਚ ਬਹੁਤ ਸਾਰੇ ਲੀਡਰਾਂ ਦੇ ਰੂਪ ਦੇ ਵਿੱਚ ਵੀ ਪਰ ਅੱਜ ਪੰਜਾਬ ਦੇ ਮੁੱਖ ਮੰਤਰੀ ਦਾ ਇੱਕ ਬਾਤ ਵੱਡਾ ਵਿਅਲ ਮੈਂ ਤੁਹਾਡੇ ਨਾਲ ਸਾਂਝਾ ਕਰੂੰਗਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪੰਜਾਬ ਦੇ ਨਾਲ ਤਸਕਰਾਂ ਤੇ ਨਾਲ ਮਜਦੀਸ਼ੀ ਤੇ ਨਾਲ ਬਾਦਲਾਂ ਨੂੰ ਕਿਵੇਂ ਟੰਗ ਦੇਲੇ ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ ਕਿਉਂਕਿ ਹੁਣ ਪੰਜਾਬ ਦੀ ਸਰਕਾਰ ਪੰਜਾਬ ਦੇ ਅੰਦਰ ਬਹੁਤ ਵੱਡੀ ਤਰਥੱਲੀ ਵਿਚਉਣ ਜਾ ਰਹੀ ਹੈ ਸੁਖਵੀਰ ਸਿੰਘ ਬਾਦਲ ਨੂੰ ਸੁੱਖਾ ਅਮਲੀ ਪੰਜਾਬ ਦੇ ਲੋਕ ਕਹਿੰਦੇ ਨੇ ਕਹਿੰਦੇ ਜੀ ਭੁੱਕੀ ਦੇ ਕੌਲੇ ਖਾ ਕੇ ਘੋਲ ਕੇ ਉਸ ਤੋਂ ਬਾਅਦ ਭਾਸ਼ਣ ਦਿੰਦਾ ਕੱਲ ਇਹਨਾਂ ਦੀ ਜਿਹੜੀ ਧਰਮ ਪਤਨੀ ਹਰਸਿਮਰਤ ਕੌਰ ਬਾਦਲ ਹਨ ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਤੇ આરોਪ ਲਾ ਦਿੱਤੇ ਪਰ ਜਿਹੜੀ ਖਬਰ ਅੱਜ ਤੁਹਾਡੇ ਨਾਲ ਮੈਂ ਸਾਂਝੀ ਕਰ ਰਹੀ ਆ ਉਹ ਬਾਦਲਾਂ ਨੂੰ ਨਹੀਂ ਬਲਕਿ ਪੂਰੇ ਪੰਜਾਬ ਭਰ ਦੇ ਲੋਕਾਂ ਨੂੰ ਸਾਰੇ ਲੋਕਾਂ ਦੀ ਅੱਖਾਂ ਖੋਲ ਕੇ ਰੱਖ ਦੇਵੀਆਂ ਕਿ ਬਾਦਲਾਂ ਨੇ ਪਾਹਤ ਵੱਡਾ ਏਜੰਡਾ ਚਲਾਉਣ ਦੀ ਕੋਸ਼ਿਸ਼ ਕੀਤੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਖਿਲਾਫ ਪਰ ਕੱਲ ਉਸ ਖਬਰ ਦੇ ਨਾਲ ਇਹ ਸਾਰੇ ਲੰਗੇ ਹੋ ਗਏ ਨੇ ਕਦੇ ਨੇ ਇੱਕ ਪੱਤਰਕਾਰ ਲਾਇਆ ਸੀ ਜਿਹੜਾ ਕਿ ਝੂਠੀਆਂ ਖਬਰਾਂ ਫਲਾਉਣ ਦਾ ਕੰਮ ਕਰਦਾ ਸੀ ਪਰ ਅੱਜ ਤੁਹਾਡੇ ਨਾਲ ਕੁਝ ਐਸੀਆਂ ਖਬਰਾਂ ਸਾਂਝੀਆਂ ਕਰਾਂਗੇ ਜਿਹੜੀਆਂ ਅਕਸਰ ਪੰਜਾਬ ਦੇ ਲੋਕਾਂ ਦੇ ਸਾਹਮਣੇ ਨਹੀਂ ਆਉਂਦੀਆਂ ਉਹ ਤੁਹਾਡੇ ਸਾਹਮਣੇ ਕਰਨ ਦੀ ਕੋਸ਼ਿਸ਼ ਕਰਾਂਗੇ ਨਾ ਨੇ ਤੁਸੀਂ ਲੈਣਾ ਹੋਊਗਾ ਕਿ ਖਬਰ ਸੱਚ ਹੈ ਜਾਂ ਝੂਠ ਪਰ ਹਾਂ ਸੱਚੀ ਜਿਹੜਾ ਤੁਹਾਡੇ ਸਾਹਮਣੇ ਪੇਸ਼ ਕਰਾਂਗੇ ਪਹਿਲੀ ਖਬਰ ਹੈ ਮੁੱਖ ਮੰਤਰੀ ਭਵਨ ਸਿੰਘ ਮਾਰ ਇਹਨਾਂ ਮਜੀਠੀਏ ਤੇ ਇਹਨਾਂ ਬਾਦਲਾਂ ਬਾਰੇ ਕੀ ਕਹਿ ਰਹੇ ਨੇ ਇਹ ਸੋਹੋ ਉਸ ਤੋਂ ਬਾਅਦ ਪੱਤਰਕਾਰ ਮਨਿੰਦਰ ਸਿੱਧੂ ਇਹਨਾਂ ਦੇ ਹੱਕ ਦੇ ਵਿੱਚ ਬਾਦਲਾਂ ਦੀ ਜੁੱਤੀ ਦੇ ਵਿੱਚ ਬਹਿ ਕੇ ਮੁੱਖ ਮੰਤਰੀ ਦੇ ਖਿਲਾਫ ਖਬਰ ਲਾਉਂਦੇ ਨੇ ਤੇ ਉਹ ਖਬਰ ਲਾਉਣ ਤੋਂ ਬਾਅਦ ਮੈਂ ਉਸੇ ਵਕਤ ਕਹਿ ਦਿੱਤਾ ਸੀ ਕਿ ਖਬਰ ਝੂਠ ਨਿਕਲੂਗੀ ਤੇ ਝੂਠ ਨਿਕਲੀ ਹੈ ਮੁੱਖ ਮੰਤਰੀ ਦੇ ਹਵਾਲੇ ਤੋਂ ਖਬਰ ਦਿਖਾਵਾਂਗੇ ਸੁਣੋ ਜਿਗਰਾ ਚਾਹੀਦਾ ਮਜੀਠੀਏ ਵਰਗੇ ਨੂੰ ਹੱਥ ਪਾਉਣ ਵਾਸਤੇ ਜਿਗਰਾ ਚਾਹੀਦਾ ਬڑے ਫੋਨ ਆਏ ਸਾਨੂੰ ਕਹਿੰਦੇ ਤੂੰ ਨਾ ਪੰਗੇ ਲਾ ਬਈ ਯਾਰੇ ਵੱਡੇ ਨੇ ਆਏ ਨੇ ਮੈਂ ਕਿਹਾ ਵੱਡੇ ਨੇ ਵੱਡੇ ਉਹ ਵੀ ਘਰੇ ਆਉਣਗੇ ਕਾਨੂੰਨ ਤੋਂ ਵੱਡੇ ਨਹੀਂ ਹੈਗੇ ਧੱਕੇ ਸਾਰਾ ਕੁਝ ਮਿਲ ਗਿਆ ਤਾਂ ਨਾਪੇ ਜਾ ਕੇ ਖੜੇ ਦਰਸ਼ਨ ਦੇ ਉਹ ਕਹਿੰਦੇ ਕਿ ਮੈਨੂੰ ਆਹ ਤੇ ਉਹ ਪੈਰ ਕੱਟ ਦਿਓ ਮੈਂ ਕਿਹਾ ਕੀ ਗੱਲ ਜਮਰੋਦ ਦਾ ਕਿਲਾ ਜਿੱਤ ਕੇ ਐ ਪੈਰ ਕੱਟ ਦੀਏ ਕਿ ਲੋਕਾਂ ਪਹੀਆਂ ਕੋ ਤੁਹਾਨੂੰ ਮਾਰ ਕੇ ਆਏ ਹੋਂ 70 ਪਛਾਹ ਕਹਾਂ ਚੁੱਤੇ ਰੰਗ ਦੇ ਲਾਲ ਬੱਤੀ ਵਾਲੀ ਵੱਡੀ ਚਿੱਟਾ ਜਾਂਦਾ ਸੀ ਪੁਲਿਸ ਨੂੰ ਨਾਕੇ ਤੇ ਮੋਬਾਈਲ ਲੱਜਾਂਦੀ ਸੀ ਇਹਨੇ ਨੰਬਰ ਗੱਡੀ ਆ ਰੋਕਣੀ ਨਹੀਂ माल ਜਾ ਰਿਹਾ ਸਾਮਾਨ ਜਾ ਰਿਹਾ ਕਮਾਲ ਨੇ ਨਸਲ ਕੁਸ਼ੀਆਂ ਦੇ ਕਿਸ ਚੱਲਨੇ ਕਹੀ ਕਿ ਨਸਲ ਕੁਸ਼ੀਆਂ ਦੇ ਇਹਨਾਂ ਤੇ ਪਰਿਵਾਰਾਂ ਦੇ ਪਰਿਵਾਰ ਖਤਮ ਕਰਕੇ ਆਖਦੇ ਨੇ ਇਹ ਲੋਕੀ ਮੈਨੂੰ ਆ ਕੇ ਉਹ ਖਾਣ ਨੂੰ ਆਸਰਾਣਾ ਦਿਓ ਆ ਕੇ ਉਹ ਲੈ ਤੂੰ ਆ ਦੀ ਬਿਟਾ ਤਾਂ ਸੁਣ ਲਿਆ ਪੰਜਾਬ ਵਾਲੋ ਪੰਜਾਬ ਦੇ ਮੁੱਖ ਮੰਤਰੀ ਨੇ ਉਹ ਸਾਬਤ ਕਰ ਦਿੱਤਾ ਕਿ ਜਿਹੜੇ ਬਾਦਲਾਂ ਨੂੰ ਚਾਹ ਜਿਹੜੇ ਮਜੀਠੀਏ ਨੂੰ ਕਿਸੇ ਵੀ ਮੁੱਖ ਮੰਤਰੀ ਦੀ ਜ਼ਰੂਰਤ ਨਹੀਂ ਸੀ ਕਿ ਉਹ ਬਾਦਲਾਂ ਦੇ ਵੱਲ ਉਂਗਲ ਵੀ ਕਰ ਦੇਵੇ ਪਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹ ਥੰਮ ਹਲਾਏ ਦੇ ਕਿ ਪੰਜਾਬ ਦਾ ਬੱਚਾ ਬੱਚਾ ਫਿਰ ਤੋਂ ਅਟ੍ਰੈਕਟ ਹੋ ਗਿਆ ਮੁੱਖ ਮੰਤਰੀ ਭਗਵੰਤ ਮਾਨ ਦੀ ਔਰ ਤਾਂ ਹੁਣ ਇੱਥੇ ਉਹਨੇ ਖੁੱਲਾ ਇਨਾਨ ਕਰ ਦਿੱਤਾ ਕਿ ਦੇਖੋ ਪਹਿਲਾਂ ਵਿਕਰਮ ਮਜੀਠੀਏ ਨੂੰ ਕਹ ਰਹੇ ਸੀ ਬਹੁਤ سارے ਲੀਡਰਾਂ ਦੇ ਫੋਨ ਗਏ ਭਗਵੰਤ ਮਾਨ ਨੂੰ ਕਿ ਇਹਨਾਂ ਦੇ ਨਾਲ ਪੰਗਾ ਨਾ ਲਿਓ ਨਹੀਂ ਤਾਂ ਬਹੁਤ ਭੜੇ ਪਲੇਂਦੇ ਵਿੱਚ ਫਸੋਗੇ ਪਰ ਨਹੀਂ ਪੰਜਾਬ ਦੀ ਸਰਕਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਉਸੇ ਝਾਫੇ ਨੂੰ ਹੱਥ ਪਾਇਆ ਜਿੱਥੋਂ ਪੰਜਾਬ ਦੇ ਵੱਡੇ ਵੱਡੇ ਦਿਗਜ ਨੇਤਾ ਤੇ ਮੁੱਖ ਮੰਤਰੀ ਡਰਿਆ ਕਰਦੇ ਸੀ ਤਾਂ ਅੱਜ ਉਹਨਾਂ ਨੇ ਇੱਕ ਹੀ ਰਿਕਾਰਡ ਦੇ ਵਿੱਚ ਦਰਜ ਕਰਵਾ ਦਿੱਤਾ ਵੀ ਜਿਹੜੇ ਬਾਦਲਾਂ ਨੂੰ ਕੋਈ ਐ ਇੱਕ ਭੜਕੇ ਨਹੀਂ ਝਾਕਦਾ ਸੀ ਉਹਨਾਂ ਨੂੰ ਜਿਹਨਾਂ ਦੇ ਵਿੱਚ ਸਿੱਟਣ ਦਾ ਕੰਮ ਕੀਤਾ ਤਾਂ ਹੁਣ ਤਸਕਰ ਮਜੀਠੀਆ ਨਾਬਾ ਦੀ ਜੇਲ੍ਹ ਦੇ ਵਿੱਚ ਕਾਬੰਦ ਹੈ ਫਿਲਹਾਲ ਉਹ ਵਾਰਤਾ ਨਹੀਂ ਆ ਸਕਦਾ ਪਰ ਇਧਰ ਨੇ ਪਾਸੇ ਜੀ ਨਵੀਂ ਕਹਾਣੀ ਛੜ ਗਈ ਹੈ ਸਰਬੀਰ ਸਿੰਘ ਬਾਦਲ ਔਰ ਉਹਨੇ ਦੀ ਧਰਮ ਪਤਨੀ ਹਰਸਿਮਰਤ ਕਾਰ ਬਾਦਲ ਇਹ ਕਹਿੰਦੇ ਜੀ ਨਸ਼ੇ ਕਰਕੇ ਭਾਸ਼ਣ ਦਿੰਦੇ ਆ ਉਲਟ ਫੁੱਟ ਬੋਲਦੇ ਆ ਮੁੱਖ ਮੰਤਰੀ ਨੂੰ ਪੰਜਾਬ ਦੇ ਪ੍ਰਸ਼ਾਸਨ ਨੂੰ ਪੰਜਾਬ ਦੇ ਸਾਬਕਾ ਡੀਜੀਪੀ ਨੂੰ ਵੀ ਧਮਕੀ ਦਿੱਤੀ ਸੀ ਉਹਨਾਂ ਨੂੰ ਲੱਗਦਾ ਜੇ ਪੰਜਾਬ ਦੇ ਅੰਦਰ ਸਾਡਾ ਰਾਜ ਹਲੇ ਤੱਕ ਹੈ ਪਰ ਨਹੀਂ ਪੰਜਾਬ ਦੀ ਸਰਕਾਰ ਨੇ ਮਨ ਬਣਾ ਲਿਆ ਕਿ ਹੁਣ ਸੁਖੇ ਅਮਲੀ ਨੂੰ ਜਿਹੜਾ ਇਹਨਾਂ ਦਾ ਸੁਖਵੀਰ ਆ ਨਾ ਉਹਨੂੰ ਪੰਜਾਬ ਦੇ ਲੋਕ ਭਾਈ ਸੁਖਾ ਅਮਲੀ ਕਹਿੰਦੇ ਨੇ ਕਿਉਂ ਨਸ਼ੇ ਕਰਦੇ ਨੇ ਫਿਰ ਉੱਤੋਂ ਕਹਿੰਦੇ ਸੀ ਪੰਥਕ ਲੀਡਰ ਪੰਥਕ ਪਾਰਟੀ ਆ ਸਾਡੀ ਕਿੱਥੇ ਪੰਥਕ ਪਾਰਟੀ ਉਹੀ ਪੰਥਕ ਪਾਰਟੀ ਜਿਹੜੀ ਆ ਸੰਦਤਾ ਦੇ ਬੈਠੀਆਂ ਤੇ ਗੋਲੀਆਂ ਚਲਵਾ ਦਿੰਦੀ ਏ ਫੇਰ ਆਪਣੇ ਵੱਡੇ ਬਾਦਲ ਪਿਓ ਦੇ ਸਨੇਤ ਜੁੱਤੀਆਂ ਝਾਰ ਕੇ ਕਾਲਤਰ ਸਾਹ ਤੇ ਭਾਂਡੇ ਮਾਂਜ ਕੇ ਮਾਫੀਆਂ ਮੰਗਦੀ ਆ ਤੇ ਕਹਿੰਦੇ ਆ ਸਾਡੀ ਸੱਤਾ ਦਿਵਾ ਦਿਓ ਪੰਜਾਬ ਦੇ ਅੰਦਰ ਅਸੀਂ ਪੰਜਾਬ ਨੂੰ ਸਵਾਰ ਦਾਂਗੇ ਪਰ ਨਹੀਂ ਇਹ ਪੰਜਾਬ ਦੇ ਲੋਕ ਸਮਝ ਚੁੱਕੇ ਨੇ ਕਿ 25 ਸਾਲ ਤੱਕ ਸਾਨੂੰ ਲੁੱਟਿਆ ਇਹਨਾਂ ਵਾਦਨਾ ਨੇ ਤੇ ਹੁਣ ਪੰਜਾਬ ਦੇ ਲੋਕ ਫੇਰ ਤੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਜਿਤਾਉਣ ਜਾ ਰਹੇ ਨੇ ਕਿਉਂਕਿ ਜਿਹੜੀ ਜਿਵਨੀ ਚੋਰ ਹੋ ਰਹੀ ਆ ਤਰਨਤਾਰਨ ਦੇ ਵਿੱਚ ਵੀ ਮੁੱਖ ਮੰਤਰੀ ਭਗਵੰਤ ਮਾਨ ਦਾ ਪਾਲੜਾ ਭਾਰੀ ਦਿਖ ਰਿਹਾ ਉੱਥੇ ਵੀ ਆਵਾਦਵੀ ਪਾਰਟੀ ਸੀਟ ਕੱਟ ਕੇ ਲੈ ਕੇ ਜਾਊਗੀ ਤੇ ਨਾ ਬਾਦਲਾ ਇਹਨਾਂ ਮਜੀਠੀਆਂ ਤੇ ਨਾ ਬਾਬਿਆਂ ਨੇ ਮੂੰਹ ਦੇ ਉੱਤੇ ਚਪੇੜ ਬੱਜੂਗੀ ਜਿਹੜੇ ਮਜੀਠੀਏ ਦਾ ਸਾਥ ਦਿੰਦੇ ਨੇ ਸਭ ਤੋਂ ਪਹਿਲਾਂ ਵੱਡਾ ਨਾਮ ਆਉਂਦਾ ਗੁਰਿੰਦਰ ਸਿੰਘ ਢਿੱਲੋਂ ਉਸ ਤੋਂ ਪਹਿਲਾਂ ਵੀ ਨਾਮ ਆਉਂਦਾ ਸੀਗਾ ਸਰਸੇ ਵਾਲੇ ਦਾ ਜਿਹੜਾ ਆਕਾਲੀਆਂ ਦੀ ਵਿਹਾਰਤ ਕਰਾਉਂਦਾ ਸੀ ਅਖੰਡੀ ਦਲ ਦੇ ਲੀਡਰ ਇਹਨਾਂ ਦੇ ਵੱਡੇ ਬਾਦਲ ਤੋਂ ਲੈ ਕੇ ਸੁਖਵੀਰ ਬਾਦਲ ਵਰਗੇ ਉਹ ਸਰਸੇ ਵਾਲੇ ਸਾਥ ਦੇ ਪੈਰ ਤੇ ਜੋੜੇ ਚੱਟਦੇ ਸੀ ਇਹ ਗੱਲ ਯਾਦ ਰੱਖਿਓ ਤੇ ਕਈ ਪੱਤਰਕਾਰ ਇਹਨਾਂ ਨੇ ਹਲੇ ਤੱਕ ਛੱਡ ਰੱਖੇ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਕੱਲ ਖਿਲਾਫ ਹੋਈ ਇੱਕ ਖਬਰ ਨਹੀਂ ਮਨਿੰਦਰ ਸਿੱਧੂ ਨੇ ਕਹਿੰਦਾ ਜੀ ਪੁਲਿਸ ਮੁਲਾਜ਼ਮ ਰੱਖੇ ਨੇ ਬੂਟਾ ਵੀ ਰਾਖੀ ਮੁੱਖ ਮੰਤਰੀ ਸਾਹਿਬ ਦਰਬਾਰ ਸਾਹਿਬ ਮੱਥਾ ਟੇਕਣਗੇ ਔਰ ਇਹਨਾਂ ਨੇ ਜੋੜੇ ਵੀ ਵਾਕ ਹੀ ਕਹਿੰਦੇ ਜੀ ਪੁਲਿਸ ਵਾਲੇ ਖੜਾ ਦਿੱਤੇ ਪਰ ਮੈਂ ਤੁਹਾਨੂੰ ਉਹਦਾ ਸਬੂਤ ਦਿਖਾਉਣ ਜਾ ਰਿਹਾ ਪੁਲਿਸ ਮੁਲਾਜ਼ਮਾਂ ਦੀ ਇਹ ਅਪਡੇਟ ਆਪਣੇ ਮੋਹ ਸੁਣਾ ਹੀ ਉਹਨਾਂ ਨੇ ਤਾਂ ਹੁਣ ਪੁਲਿਸ ਮੁਲਾਜ਼ਮਾਂ ਨੇ ਕੀ ਬਿਆਨ ਦੇ ਦਿੱਤਾ ਮੁੱਖ ਮੰਤਰੀ ਦੇ ਉੱਤੇ ਖਬਰ ਤਾਂ ਲਾ ਦਿੱਤੀ ਮਨਿੰਦਰ ਸਿੱਧੂ ਨੇ ਪਰ ਪੁਲਸ ਵਾਲੇ ਉਹਦੇ ਬੂਟਾ ਬਾਰੇ ਕੀ ਕਹਿੰਦੇ ਸੁਣ ਲਓ ਜਰਾ ਧਿਆਨ ਦੇ ਨਾਲ ਅੱਜ ਵਿੱਚ 2 ਨਵੰਬਰ 2025 ਨੂੰ ਜਿਹੜਾ ਬਾਲੀਓ ਸੀਐਮ ਪੰਜਾਬ ਜੀ ਦਾ ਦੌਰਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਗਿਆ ਰਿਗਾਰਡਿੰਗ ਡਿਵੈਲਪਮੈਂਟ ਪ੍ਰੋਜੈਕਟ ਇਨਿਸ਼ੀਏਟਿਵਸ ਉਹ ਇਹ ਰਿਗਾਰਡਿੰਗ ਸਾਡੇ ਨੋਟਿਸ ਆਇਆ ਕਿ ਸੋਸ਼ਲ ਸੋਸ਼ਲ ਮੀਡੀਆ ਤੇ ਇੱਕ ਫੇਕ ਤੇ ਵਸਲੀਡਿੰਗ ਐਂਡ ਫੈਬ੍ਰिकेटेड ਨਿਊਜ਼ ਜਿਹੜੀ ਆਨਸ਼ੇਪ ਕੀਤੀ ਜਾ ਰਹੀ ਹੈ ਜਿਹਦਾ ਮੁੱਖ ਦਾਅਵਾ ਰਿਹਾ ਹੈ ਕਿ ਉਹਦੇ ਵਿੱਚ ਦਰਸਾਇਆ ਜਾ ਰਿਹਾ ਹੈ ਕਿ ਆਨਰੇਬਲ ਸੀਐਮ ਪੰਜਾਬ ਦੇ ਜਿਹੜੇ ਸ਼ੂਸ ਨੇ ਉਹਨਾਂ ਦੀ ਸਿਕਿਉਰਟੀ ਤੇ ਲਗਾ ਦੇ ਦੋ ਕਰਮਚਾਰੀਆਂ ਦੀ ਦਿੱਤੀ ਦਰਵਾਤ ਸਾਹਿਬ ਦੇ ਵਿੱਚ ਇਹ ਦਾਈਆਂ ਕਾਜਾਂ ਦੇ ਪਰੇ ਇਸ ਇਤਿਹਾਸ ਕਰਨਾ ਚਾਹੁੰਦੇ ਆ ਕਿ ਇਹ ਜਿਹੜਾ ਕੋਈ ਪ੍ਰੋਗਰਾਮ ਜਿਲ੍ਹਾ ਪੁਲਿਸ ਵੱਲੋਂ ਨਹੀਂ ਜਾਂ ਸਰਕੂਲੇਟ ਕੀਤਾ ਗਿਆ ਸੀ ਉਹਦਾ ਮੁੱਖ ਕਾਰਨ ਇਹ ਸੀਗਾ ਕਿ ਜਿਹੜਾ ਆਨਰੇਬਲ ਸੀਐਮ ਪੰਜਾਬ ਦਾ ਦੌਰਾ ਐਂਡ ਕੋਈ ਆਈਟਮ ਨਹੀਂ ਸੀਗੀ ਉਹਦੇ ਵਿੱਚ ਦਰਬਾਰ ਸਾਹਿਬ ਵਿਖੇ ਜਾਣ ਦਾ ਅੱਜ ਦਾ ਪ੍ਰੋਗਰਾਮ ਨਹੀਂ ਸੀਗਾ ਸੋ ਜਿਹੜੀ ਆ ਪੋਸਟ ਹੈ ਜਿਹੜੀ ਸੋਸ਼ਲ ਡਿਫਰੈਂਟ ਮੀਡੀਆ ਤੇ ਸਰਕੂਲੇਟ ਕੀਤੀ ਜਾ ਰਹੀ ਹੈ ਐਡਮਿਨਿਸਟ੍ਰੇਟਿੰਗ ਐਂਡ ਅਪਲੀਕੇਸ਼ਨ ਹੈ ਤਾਂ ਸੁਣਦੇ ਆ ਪੰਜਾਬ ਵਾਲੇ ਪੁਲਿਸ ਮੁਲਾਜ਼ਮਾਂ ਦਾ ਬਿਆਨ ਹੈਗਾ ਤੇ ਮਨਿੰਦਰ ਸਿੱਧੂ ਦੇ ਤੇ ਬਾਦਲਾਂ ਦੇ ਮੂੰਹ ਤੇ ਚਪੇੜ ਵੱਜੀ ਐ ਚੰਗੀ ਤੇਰਾ ਕਿਉਂਕਿ ਝੂਠੀਆਂ ਖਬਰਾਂ ਮਨਿੰਦਰ ਸਿੱਧੂ ਲੋਕਵਾਜੀ ਟੀਵੀ ਦਾ ਪੱਤਰਕਾਰ ਆ ਉਹ ਲਾਉਂਦਾ ਕੋ ਮੁੱਖ ਮੰਤਰੀ ਭਗਵੰਤ ਮਾਨ ਦੇ ਖਨਾਫੀ ਲਾਉਂਦਾ ਉਹਦੀ ਐਡੀ ਜਮੀਰ ਜਾਗਦੀ ਨਹੀਂ ਐ ਕਿ ਬਾਦਲਾਂ ਦੇ ਖਿਲਾਫ ਲਾਵੇ ਜਿਨ੍ਹਾਂ ਨੇ ਸਾਡੇ ਪੰਜਾਬ ਦੀ ਸਿੱਖ ਨੌਜਵਾਨੀ ਤੇ ਪੰਜਾਬ ਪ੍ਰਤੀ ਬਹੁਤ ਮਾਰੇ ਲੋਕ ਨੇ ਤਾਂ ਠੀਕ ਆ ਪੰਜਾਬ ਵਾਲੇ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜਰੂਰ ਕਰ ਲੈ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਵੈਲ ਦੀ ਕੰਟੀਨਿਊਅਲ ਤੇ ਜਰੂਰ ਕਰ ਲੈਣਾ ਜੀ ਧੰਨਵਾਦ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਨੂੰ ਲੈ ਕੇ ਸੀਐਮ ਭਗਵੰਤ ਮਾਨ ਨੇ ਦਿੱਤਾ ਵੱਡਾ ਬਿਆਨ ਉਹਨਾਂ ਦਾ ਇਹ ਕਹਿਣਾ ਸੀਗਾ ਕਿ ਇਹਨਾਂ ਦੀ ਗ੍ਰਿਫਤਾਰੀ ਤੋਂ ਪਹਿਲੇ ਬਹੁਤ ਸਾਰੇ ਵੱਡਿਆਂ ਲੀਡਰਾਂ ਨੇ ਵੱਡਿਆਂ ਬਾਬਿਆਂ ਨੇ ਵੱਡੇ ਡੇਰੇ ਵਾਲਿਆਂ ਨੇ ਫੋਨ ਕੀਤੇ ਸੀਗੇ ਕਿ ਵਿਕਰਮ ਸਿੰਘ ਮਜੀਠੀਆ ਦੇ ਉੱਤੇ ਹੱਥ ਨਾ ਪਾਇਆ ਜਾਏ ਡਰਾਇਆ ਸੀਗਾ ਕਿ ਇਹਦਾ ਨਤੀਜਾ ਚੰਗਾ ਨਹੀਂ ਨਿਕਲੇਗਾ ਪਰ ਸੀਐਮ ਭਗਵੰਤ ਮਾਨ ਦਾ ਇਹ ਕਹਿਣਾ ਸੀਗਾ ਕਿ ਅਸੀਂ ਜਿਹੜੀ ਹਕੂਮਤ ਬਣਾਈ ਹੈ ਅਸੀਂ ਸਰਕਾਰ ਬਣਾਈ ਹੈ ਆਪਣੇ ਸਿਰ ਤੇ ਬਣਾਈ ਹੈਗੀ ਹੈ ਅਸੀਂ ਲੋਕਾਂ ਨੂੰ ਲੋਕਾਂ ਦੇ ਘਰਾਂ ਦੇ ਵਿੱਚ ਸੱਤਰ ਵਿਛਾ ਕੇ ਜਿਹੜੀ ਸਰਕਾਰ ਨਹੀਂ ਬਣਾਈ ਹੈਗੀ ਲੋਕਾਂ ਨੇ ਜਿਹੜੇ ਨੌਜਵਾਨ نسل ਹੈ ਉਹਨਾਂ ਨੂੰ ਤਬਾਹ ਕਰਕੇ ਅਸੀਂ ਸਰਕਾਰ ਨਹੀਂ ਬਣਾਈ ਹੈਗੀ ਬਲਕਿ ਅਸੀਂ ਆਪਣੀ ਕਾਰਗਰਦਗੀ ਦਿਖਾ ਕਿ ਅਸੀਂ ਸਰਕਾਰ ਬਣਾਈ ਹੈਗੀ ਆ ਸਾਨੂੰ ਕਿਸੇ ਦਾ ਡਰ ਨਹੀਂ ਇਸ ਲਈ ਅਸੀਂ ਪੱਕੇ ਪੈਰਾਂ ਦੇ ਨਾਲ ਵਿਕਰਮ ਸਿੰਘ ਮਜੀਠੀਆ ਦੇ ਉੱਤੇ ਹੱਥ ਪਾਇਆ ਔਰ ਨਾ ਸਿਰਫ ਹੱਥ ਪਾਇਆ ਬਲਕਿ ਹੁਣ ਇਹਦੇ ਅੰਜਾਮ ਤੱਕ ਵੀ ਪਹੁੰਚਾਵਾਂਗੇ ਹੁਣ ਇਹ ਬਾਰ ਨਹੀਂ ਆਏਗਾ ਇਹ ਜ਼ਮਾਨਤ ਕਰਾ ਕੇ ਨਹੀਂ ਆ ਸਕਦਾ ਇਹਦੀ ਸੀਐਮ ਭਗਵੰਤ ਮਾਨ ਨੇ ਗ੍ਰਿਫਤਾਰੀ ਦਾ ਟਾਈਮ ਸੌ ਚੁੱਕੀ ਸੀ ਇਹ ਕਿ ਵਿਕਰਮ ਸਿੰਘ ਮਜੀਠੀਆ ਹੁਣ ਗ੍ਰਿਫਤਾਰੀ ਤੇ ਬਾ ਨਹੀਂ ਆਏਗਾ ਪਹਿਲੇ ਦੀ ਤਰ੍ਹਾਂ ਨਹੀਂ ਹੋਏਗਾ ਕਿ ਨਾਲੀਆਂ ਜ਼ਮਾਨਤਾ ਹੋ ਜਾਣਗੀਆਂ ਤੇ ਇਹ ਬਾਹਰ ਆ ਜਾਣਗੇ ਔਰ ਉਹ ਗੱਲ ਜਿਹੜੀ ਹੈ ਸੱਚ ਹੁੰਦੀ ਨਜ਼ਰ ਆ ਰਹੀ ਹੈ ਕਿਉਂਕਿ ਵਿਕਰਮ ਸਿੰਘ ਜੀਠੀਆ ਨੂੰ ਕੈਦ ਦੇ ਵਿੱਚ ਕਾਫੀ ਅਰਸਾ ਹੋ ਗਿਆ ਹੈ ਲੇਕਿਨ ਹਈ ਤੱਕ ਉਹਨਾਂ ਦੀ ਜ਼ਮਾਨਤ ਨਹੀਂ ਹੋਈ ਪੂਰਾ ਉਹਨਾਂ ਨੇ ਜ਼ੋਰ ਲਾ ਲਿਆ ਹੈ ਜਿਹੜੇ ਆ ਉਹ ਵੱਡੇ ਵੱਡੇ ਵਕੀਲ ਕਰਾਈ ਹੈਗੀ ਹੈ ਜਿਨ੍ਹਾਂ ਨੂੰ ਮੋਟੀਆਂ ਰਕਮਾਂ ਦਿੱਤੀਆਂ ਗਈਆਂ ਹੈਗੀਆਂ ਵਾ ਫਿਰ ਜਿਹੜੇ ਵੱਡੇ ਵੱਡੇ ਡੇਰੇ ਵਾਲੇ ਆ ਬਾਬੇ ਆ ਉਹਨਾਂ ਨੂੰ ਵੀ ਅਵੇਟ ਜਿਹੜਾ ਵਾ ਉਹ ਸ਼ਾਮਲ ਕੀਤਾ ਗਿਆ ਹੈ ਲੇਕਿਨ ਹਈਆ ਤੱਕ ਜ਼ਮਾਨਤ ਜੜੀ ਹੈ ਹੁੰਦੀ ਦਿਖਾਈ ਨਹੀਂ ਦੇ ਰਹੀ ਹੈਗੀ ਉਹਨਾਂ ਦੀ ਪਾਰਟੀ ਉਹਨਾਂ ਦੇ ਵਕੀਲ ਜਿਹੜੇ ਆ ਉਹ ਐਸ ਜਿਹੜੀ ਹਾਈ ਕੋਰਟ ਲੋ ਉਹਨਾਂ ਦੀ ਸੁਣਵਾਈ ਸੀਗੀ ਉਹਦੇ ਉੱਤੇ ਬੜੇ ਪੂਰ ਉਮੀਦ ਸੀਗੇ ਕਿ ਵਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਹੋ ਜਾਏਗੀ ਲੇਕਿਨ ਜ਼ਮਾਨਤ ਇੱਕ ਵਾਰੀ ਫਿਰ ਕੈਨਸਲ ਹੋ ਗਈ ਹੈ ਬਾਕੀ ਵੀਰੋ ਤੁਹਾਡਾ ਕੀ ਕਹਿਣਾ ਹੈ ਕਿ ਵਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਨੂੰ ਲੈ ਕੇ ਕਮੈਂਟਾਂ ਵਿੱਚ لازਮੀ ਦੱਸਿਓ ਰੱਖਿਓ ਆਪਣਾ ਢੇਰ ਸਾਰਾ ਖਿਆਲ ਮਿਲਾਂਗੇ ਅਗਲੀ ਵੀਡੀਓ ਦੇ ਨਾਲ ਅੱਲਾ ਹਾਫਿਜ਼